ਗੁਰਾਇਆ ਦੈਨਿਕ ਜਾਗਰਣ ਟੀਮ ਅੱਜ ਸ਼ੌਰਿਆ ਮਾਰਸ਼ਲ ਆਰਟ ਸਪੋਰਟਸ ਅਕੈਡਮੀ ਗੁਰਾਇਆ ਪਹੁੰਚੀ। ਗੁਰਾਇਆ ਅਕੈਡਮੀ ਪਹੁੰਚਣ ਤੇ ਕੋਚ ਜਸਮਾਨ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਟੀਮ ਨੇ ਦੋ ਹਜ਼ਾਰ ਪੱਚੀ ਸਕੂਲ ਖੇਡਾਂ ਦੇ ਤਾਈਕਵਾਂਡੋ ਜੇਤੂਆਂ ਸਤਿਅਮ ਰਾਏ, ਰੋਨਿਤ ਕੁਮਾਰ, ਸੁਖਮਨ ਸਿੰਘ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਜਤਿੰਦਰ ਕੁਮਾਰ ਜੋਤੀ ਅਤੇ ਰੋਹਨ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਬੱਚਿਆਂ ਨੂੰ ਸਨਮਾਨ ਕੀਤਾ ਅਤੇ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਇਸ ਮੌਕੇ ਅਕੈਡਮੀ ਦੇ ਕੋਚ ਜਸਮਾਨ, ਖਿਡਾਰੀ ਸਤਿਅਮ ਰਾਏ, ਰੋਨਿਤ ਕੁਮਾਰ, ਮਨਜਿੰਦਰ ਕੁਮਾਰ, ਸਲੋਨੀ, ਰੋਨਿਕ, ਯਕਸ਼, ਗੁਰਵਿੰਦਰ ਆਦਿ ਮੌਜੂਦ ਰਹੇ। ਮੈਂ ਸ਼ੌਰਿਆ ਮਾਰਸ਼ਲ ਆਰਟ ਸਪੋਰਟਸ ਅਕੈਡਮੀ ਗੁਰਾਇਆ ਤੋਂ ਕੋਚ ਜਸਮਾਨ। ਅੱਜ ਇੱਥੇ ਸਾਡੇ ਦਰਮਿਆਨ ਅਕੈਡਮੀ 'ਚ ਅ, ਗੁ- ਗੁਰਾਇਆ ਦੀ ਦੈਨਿਕ ਜਾਗਰਣ ਦੀ ਟੀਮ ਵਿਸ਼ੇਸ਼ ਤੌਰ ਤੇ ਪਹੁੰਚੀ, ਜਿਸ ਵਿੱਚ ਜਤਿੰਦਰ ਕੁਮਾਰ ਜੋਤੀ ਅਤੇ ਰੋਹਨ ਕੁਮਾਰ ਉਚੇਚੇ ਤੌਰ ਤੇ ਹਾਜ਼ਰ ਹੋਏ। ਉਹਨਾਂ ਨੇ ਸਕੂਲ ਤਾਈਕਵਾਂਡੋ ਖੇਡ ਵਿੱਚ ਜਿਹੜੇ ਜੇਤੂ ਖਿਡਾਰੀ ਰਹੇ ਨੇ, ਸਤਿਅਮ ਰਾਏ, ਰੋਨਿਤ ਕੁਮਾਰ ਤੇ ਸੁਖਮਨ ਸਿੰਘ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਅਤੇ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕੀਤਾ। ਮੈਂ ਉਹਨਾਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ।